ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Simran Kitchen and Vlogs ਤੇ। ਤੇ ਅੱਜ ਆਪਾਂ ਜਿਹੜੀ ਆ ਦਰਬਾਰ ਸਾਹਿਬ ਦੀ ਕਲਿੱਪ ਜਿਹੜੀ ਆਪਾਂ ਸ਼ਨੀਵਾਰ ਨੂੰ ਗਏ ਸੀ, ਉਹ ਵਾਲੀ ਕਲਿੱਪ ਆਪਣੀ ਵੀਡੀਓ ਦੇ ਵਿੱਚ ਪਾਈ ਆ। ਸ਼ਨੀਵਾਰ ਰਾਤ ਨੂੰ ਅਸੀਂ ਦਰਬਾਰ ਸਾਹਿਬ ਗਏ ਸੀ ਤੇ ਰਾਤ ਦੇ ਕੋਈ ਅੱਠ ਵਜੇ ਆਪਾਂ ਦਰਬਾਰ ਸਾਹਿਬ ਜਿਹੜੇ ਪਹੁੰਚੇ। ਬਾਬੇ ਸ਼ਹੀਦਾਂ ਤੋਂ ਮੱਥਾ ਟੇਕਦਿਆਂ ਹੋਇਆਂ ਆਪਾਂ ਫਿਰ ਸਿੱਧਾ ਦਰਬਾਰ ਸਾਹਿਬ ਗਏ। ਰਸਤੇ ਦੇ ਵਿੱਚ ਆਪਾਂ ਮੂੰਹ ਹੱਥ ਧੋਤਾ, ਚਾਹ ਪਾਣੀ ਪੀਤਾ, ਜੋੜੇ ਘਰ ਆਪਣਾ ਬੈਗ ਜਮ੍ਹਾਂ ਕਰਾਇਆ ਤੇ ਆਪਾਂ ਪਹੁੰਚ ਗਏ ਦਰਬਾਰ ਸਾਹਿਬ। ਦਰਬਾਰ ਸਾਹਿਬ ਜਦੋਂ ਆਪਾਂ ਗਏ ਤੇ ਉੱਥੇ ਮਤਲਬ ਕਿ ਕੀਰਤਨ ਸੋਹਲੇ ਦਾ ਪਾਠ ਹੋਣ ਦਿਆ ਸੀ ਤੇ ਆਪਾਂ ਫਿਰ ਇਸ ਤਰ੍ਹਾਂ ਹੀ ਜਿਹੜਾ ਪਹਿਲਾਂ ਸਭ ਤੋਂ ਪਹਿਲਾਂ ਸੋਚਿਆ ਕਿ ਮੱਥਾ ਟੇਕ ਲੈਂਦੇ ਹਾਂ। ਮੱਥਾ ਟੇਕਣ ਦੀ ਆਪਾਂ ਲਾਈਨ ਵਿੱਚ ਖੜ੍ਹੇ ਸੀ ਤੇ ਉੱਧਰ ਸੁੱਖ ਆਸਣ ਦੀ ਜਿਹੜੀ ਤਿਆਰੀ ਹੋਣ ਦੀ ਸੀ। ਸੁੱਖ ਆਸਣ ਬਿਲਕੁਲ ਹੀ ਇੱਕਦਮ ਆਪਾਂ ਟਾਈਮ ਦੇ ਨਾਲ ਇੱਕਦਮ ਸਾਹਮਣੇ ਤੋਂ ਦਰਸ਼ਨ ਕੀਤੇ। ਜਦੋਂ ਸੁੱਖ ਆਸਣ ਜਿਸ ਟਾਈਮ ਹੁੰਦਾ ਵਾ, ਸਭ ਤਿਆਰੀਆਂ ਹੋ ਚੁੱਕੀਆਂ ਸੀ, ਲਾਈਨਾਂ ਬਿਲਕੁਲ ਖਾਲੀ ਹੋ ਗਈਆਂ ਸੀ। ਬੱਚਿਆਂ ਨੂੰ ਬੜਾ ਚੰਗਾ ਲੱਗਾ ਕਿ ਬੱਚਿਆਂ ਨੇ ਪਹਿਲੀ ਵਾਰ ਸਾਹਮਣੇ ਤੋਂ ਸੁੱਖ ਆਸਣ ਹੁੰਦਾ ਵੇਖਿਆ ਤੇ ਉਹਨਾਂ ਨੂੰ ਬਹੁਤ ਹੀ ਚੰਗਾ ਲੱਗਾ। ਫਿਰ ਆਪਾਂ ਬੱਚਿਆਂ ਨੂੰ ਸਭ ਜਗ੍ਹਾ ਦਰਬਾਰ ਸਾਹਿਬ ਦੇ ਵਿੱਚ ਸਭ ਜਗ੍ਹਾ ਜਿਸ ਤਰ੍ਹਾਂ ਬੇਰ ਸਾਹਿਬ, ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ, ਦੁੱਖ ਭੰਜਨੀ ਬੇਰੀ, ਸਭ ਦੇ ਦਰਸ਼ਨ ਕਰਵਾਏ। ਬਾਬੇ ਬੱਚਿਆਂ ਨੇ ਇਤਿਹਾਸ ਵੀ ਪੜ੍ਹਿਆ, ਬੱਚਿਆਂ ਨੂੰ ਇਤਿਹਾਸ ਪੜ੍ਹ ਕੇ ਬਹੁਤ ਹੀ ਜ਼ਿਆਦਾ ਜਾਣਕਾਰੀ ਮਿਲੀ। ਇੱਧਰ ਰਾਤ ਨੂੰ ਆਪਾਂ ਦੋ ਵਜੇ ਕੋਈ ਆਪਾਂ ਬਾਹਰ ਗਏ ਤੇ ਆਪਾਂ ਸੋਚਿਆ ਕਿ ਚਲੋ ਬਾਹਰ ਜਾ ਕੇ ਵੇਖ ਕੇ ਆਉਂਦੇ ਹਾਂ ਤੇ ਬਾਹਰ ਬਾਜ਼ਾਰ ਵੀ ਖੁੱਲ੍ਹੇ ਸੀ। ਇੱਧਰ ਵੰਸ਼ ਕਹਿੰਦਾ ਕਿ ਮੇਰੀ ਫੋਟੋ ਖਿੱਚ ਦਿਓ ਤੇ ਆਪਾਂ ਜਲਿਆਂ ਵਾਲੇ ਬਾਗ ਦੇ ਇੱਕਦਮ ਲਾਗੇ ਜਾ ਕੇ ਸਾਰਾ ਘੁੰਮ ਘਾਮ ਕੇ ਆਏ, ਕਿਉਂਕਿ ਰਾਤ ਵੀ ਸਾਰਾ ਰਾਤ ਜਿਹੜਾ ਵਾ ਦਰਬਾਰ ਸਾਹਿਬ ਸੰਗਤ ਚੱਲਦੀ ਹੀ ਰਹਿੰਦੀ। ਇੱਧਰ ਆਪਾਂ ਰਾਤ ਦੇ ਢਾਈ ਵਜੇ ਇਸ਼ਨਾਨ ਦੀ ਤਿਆਰੀ ਕਰਨ ਦੇ ਸੀ। ਇਸ਼ਨਾਨ ਕੀਤਾ ਪਹਿਲਾਂ ਆਪਾਂ, ਸਭ ਤੋਂ ਪਹਿਲਾਂ ਬਾਥਰੂਮਾਂ ਵਿੱਚ ਜਾ ਕੇ ਇਸ਼ਨਾਨ ਕੀਤਾ, ਕੱਪੜੇ ਚੇਂਜ ਕੀਤੇ, ਫਿਰ ਆਪਾਂ ਕੀਤੀ ਇਸ਼ਨਾਨ ਦੀ ਤਿਆਰੀ ਤੇ ਸਵੇਰ ਦਾ ਵੇਲਾ ਹੋ ਗਿਆ ਸੀ ਤੇ ਬੱਚਿਆਂ ਨੂੰ ਫਿਰ ਆਪਾਂ ਇਸ਼ਨਾਨ ਕਰਾਉਣ ਤੋਂ ਬਾਅਦ ਆ ਜਿਹੜਾ ਵਾ ਮੱਥਾ ਟਿਕਾ ਕੇ ਫਿਰ ਆਪਾਂ ਚਾਹ ਪਾਣੀ ਪਿਆਇਆ ਤੇ ਬੱਚਿਆਂ ਨੇ ਕਿਹਾ ਕਿ ਅਸੀਂ ਕੌਫੀ ਪੀਣੀ, ਅਸੀਂ ਕੌਫੀ ਪੀਣ ਲਈ ਫਿਰ ਬਾਹਰ ਗਏ। ਉੱਧਰ ਚਾਰ ਵੱਜ ਗਏ ਸੀ ਤੇ ਇੱਧਰ ਬੱਚੇ ਜਿਹੜੇ ਸੀ ਰਾਤ ਭਰ ਜਾਗਦੇ ਹੋਏ ਬੱਚੇ, ਹੋਰ ਵੀ ਸੰਗਤ ਸੀ ਤੇ ਬੱਚੇ ਬੱਚਿਆਂ ਦੇ ਨਾਲ ਰਲ ਕੇ ਨਾ ਕਾਂ ਉੱਡ ਚਿੜੀ ਉੱਡ ਦੀ ਖੇਡ ਜਿਹੜੀ ਖੇਡਣ ਦੇ ਸੀ, ਕਿਉਂਕਿ ਬੱਚਿਆਂ ਨੇ ਹੁਣ ਟਾਈਮ ਪਾਸ ਤੇ ਕਰਨਾ ਹੀ ਸੀ ਕਿਸੇ ਨਾ ਕਿਸੇ ਤਰ੍ਹਾਂ। ਬੱਚਿਆਂ ਦੇ ਕੋਲ ਜਦੋਂ ਕੁਛ ਚੀਜ਼ ਨਾ ਹੋਵੇ ਤਾਂ ਉਹਨਾਂ ਨੂੰ ਖੇਡਾਂ ਜਿਹੜੀਆਂ ਪੁਰਾਣੀਆਂ ਤੋਂ ਪੁਰਾਣੀਆਂ, ਛੋਟੇ ਛੋਟੇ ਬੱਚੇ ਉਹਨਾਂ ਨੂੰ ਮਿਲ ਗਏ, ਜੋ ਕਿ ਹਰਿਆਣੇ ਤੋਂ ਆਈ ਹੋਈ ਸੰਗਤ ਸੀ। ਸੰਗਤ ਬਹੁਤ ਦੂਰ ਦੁਰਾਡੇ ਤੋਂ ਆਉਂਦੀ ਆ ਤੇ ਇਹ ਸੰਗਤ ਦੇ ਨਾਲ ਵੀ ਪੰਜ ਛੇ ਛੋਟੇ ਛੋਟੇ ਬੱਚੇ ਸੀ ਤੇ ਉਹ ਮੇਰੇ ਦੋਨਾਂ ਬੱਚਿਆਂ ਦੇ ਨਾਲ ਖੇਡਣ ਲੱਗ ਪਏ। ਇੱਧਰ ਨਵਦੀਪ ਵੀ ਉਹਨਾਂ ਨੂੰ ਖਿਡਾਉਂਦੀ ਸੀ, ਉਹਨਾਂ ਨੂੰ ਪੁੱਛਣ ਦੀ ਤੁਹਾਡੀ ਉਮਰ ਕਿੰਨੀ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਜੇ, ਤੇ ਪੋਟਰੀ ਵਗੈਰਾ ਸਭ ਪੁੱਛਣ ਦੀ ਸੀ। ਇੱਧਰ ਵੰਸ਼ ਵੀ ਕੁਛ ਕੁਛ ਗੱਲਾਂ ਕਰਨ ਦਿਆ ਸੀ। ਫਿਰ ਉਹਨਾਂ ਨੇ ਦੋ ਤੋਂ ਤਿੰਨ ਗੇਮਾਂ ਖੇਡੀਆਂ ਬੱਚਿਆਂ ਨੇ ਤੇ ਬੜਾ ਸੋਹਣਾ ਬੱਚ ਬੱਚੇ ਜਿਹੜੇ ਆ ਨਿੱਕੇ ਨਿੱਕੇ ਹੱਥਾਂ ਦੇ ਨਾਲ ਆਪਣੀ ਗੇਮ ਖੇਡਣ ਦੇ ਸੀ ਉਹਨਾਂ ਦੇ ਨਾਲ ਤੇ ਬੜੇ ਚੰਗੀ ਤਰ੍ਹਾਂ ਬੱਚੇ ਗੱਲਾਂ ਵੀ ਕਰਨ ਦੇ ਸੀ। ਉਹਨਾਂ ਦੀਆਂ ਮੰਮੀਆਂ ਲਾਗੇ ਉਹਨਾਂ ਦੇ ਸੌਂ ਗਈਆਂ ਤੇ ਉਹ ਬੱਚੇ ਜਿਹੜੇ ਇੱਕਦਮ ਖੇਡਣ ਦੇ ਸੀ। ਕੋਈ ਕਹਿੰਦਾ ਮੈਂ ਫੌਜੀ ਬਣਨਾ, ਕੋਈ ਕਹਿੰਦਾ ਮੈਂ ਡਾਕਟਰ ਬਣਨਾ, ਕੋਈ ਕੁੜੀ ਕਹਿੰਦੀ ਕਿ ਮੈਂ ਟੀਚਰ ਬਣਨਾ। ਬੱਚੇ ਆਪਣੇ ਆਪਣਾ ਸਭ ਦੱਸਣ ਦੇ ਸੀ।
ਹਜੇ ਬੱਚਿਆਂ ਦਾ ਜਿਹੜਾ ਵਾ ਬਹੁਤ ਛੋਟੇ ਜਿਹੀ ਉਮਰ ਦੇ ਵਿੱਚ ਬੱਚਿਆਂ ਨੂੰ ਹੁੰਦਾ ਕਿ ਅਸੀਂ ਆਹ ਬਣੀਏ। ਅਤੇ ਫਿਰ ਉਸ ਤੋਂ ਉੱਧਰ ਲੰਗਰ ਘਰ ਦੀ ਜਿਹੜੀ ਸੇਵਾ ਹੁੰਦੀ ਸੀ ਅਤੇ ਜਿਹੜੇ ਲੰਗਰ ਘਰ ਦੀਆਂ ਸੀੜੀਆਂ ਉਹ ਧੋਣ ਦਿਆ ਸੀ, ਉੱਧਰ ਪੂਰੀ ਸਫਾਈ ਹੋ ਚੁੱਕੀ ਸੀ। ਆਪਾਂ ਆ ਗਏ ਘਰ ਅਤੇ ਘਰ ਅੱਜ ਆਪਾਂ ਆਪਣਾ ਸੂਟ ਕੱਢਣਾ ਸ਼ੁਰੂ ਕਰ ਦਿੱਤਾ। ਸੂਟ ਦੇਖਦੇ ਹਾਂ ਕੱਢ ਕੇ ਕਿਸ ਤਰ੍ਹਾਂ ਦਾ ਨਿਕਲਦਾ ਵਾ, ਕਿਉਂਕਿ ਆਪਾਂ ਬਹੁਤ ਪਹਿਲਾਂ ਵੀ ਬਹੁਤ ਸੂਟ ਕੱਢਿਆ। ਅਤੇ ਇੱਧਰ ਆਪਾਂ ਇੱਕ ਹੋਰ ਸੂਟ ਜਿਹੜਾ ਵਾ ਉਹਨੂੰ ਵੀ ਜਿਹੜਾ ਫਰੇਮ ਦੇ ਵਿੱਚ ਲੈ ਲਿਆ ਅਤੇ ਲਗਾ ਲਿਆ। ਜਿੰਨਾ ਟਾਈਮ ਕੱਢਿਆ ਜਾਊਗਾ ਕੱਢਾਂਗੇ, ਬਾਕੀ ਟਾਈਮ ਹੋਰ ਵੀ ਬਹੁਤ ਕੰਮ ਕਰਨੇ ਹੁੰਦੇ ਆ। ਬਾਕੀ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਕਰ ਲਿਓ। ਅੱਜ ਆਪਾਂ ਜਿਹੜੀ ਵੀਡੀਓ ਬਣਾਈ ਇਹ ਆਪਣੀ ਬੜੇ ਪੁਰਾਣੀ ਜਿਹੜੀ ਸੀ ਉਹ ਆਪਾਂ ਪਾਈ ਆ। ਮਿਲਦੇ।